ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕਾ
ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪਹਿਲਾ, ਘਰ ਪਹਿਲਾ, ਚੌਪਦੇ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕੋਈ ਪੜਤਾ ਸਹਸਾ ਕਿਰਤਾ, ਕੋਈ ਪੜੈ ਪੁਰਾਨਾ।
ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਕਈ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ ਉਹ ਪੜ੍ਹ ਦਿੰਦੇ ਨੇ, ਕੋਈ ਪੜਤਾ ਸੰਸਕ੍ਰਿਤ ਹੀ ਕਹਿ ਜਾਂਦੇ ਨੇ, ਜਿਹੜਾ ਬਿਲਕੁਲ ਗਲਤ ਹੈ। ਧਿਆਨ ਨਾਲ ਉਚਾਰਨ ਕਰਨਾ ਹੈ। ਪੜਤਾ ਪਦ ਜਿਹੜਾ ਹੈ ਇਹ ਭਾਰਾ ਬੋਲਣਾ ਹੈ, ਇਹਨੂੰ ਪੜਤਾ ਨਹੀਂ ਕਹਿਣਾ। ਕੋਈ ਪੜਤਾ ਸਹਸਾ ਕਿਰਤਾ ਉਚਾਰਨ ਕਰਨਾ ਹੈ। ਕੋਈ ਪੜਤਾ ਸਹਸਾ ਕਿਰਤਾ, ਇੱਥੇ ਵਿਸਰਾਮ ਹੈ। ਕੋਈ ਪੜੈ ਪੁਰਾਨਾ।
ਕੋਈ ਨਾਮ ਜਪੈ ਜਪ ਮਾਲੀ, ਲਾਗੈ ਤਿਸੈ ਧਿਆਨਾ।
ਜਪ ਮਾਲੀ ਇਕੱਠਾ ਹੀ ਪਾਠ ਹੈ, ਜਪ ਮਾਲੀ ਨਹੀਂ ਕਹਿਣਾ। ਕੋਈ ਨਾਮ ਜਪੈ ਜਪ ਮਾਲੀ, ਲਾਗੈ ਤਿਸੈ ਧਿਆਨਾ।
ਕੋਈ ਨਾਮ ਜਪੈ ਜਪ ਮਾਲੀ, ਲਾਗੈ ਤਿਸੈ ਧਿਆਨਾ। ਅਬ ਹੀ ਕਬ ਹੀ ਕਿਛੂ ਨਾ ਜਾਣਾ, ਤੇਰਾ ਏਕੋ ਨਾਮ ਪਛਾਨਾ।
ਤੇਰਾ ਏਕੋ ਨਾਮ ਪਛਾਨਾ।
ਨਾ ਜਾਣਾ ਹਰੇ ਮੇਰੀ ਕਵਣ ਗਤੇ।
ਹਰੇ ਪਦ ਤੇ ਵਿਸਰਾਮ ਲਾਉਣਾ ਹੈ। ਨਾ ਜਾਣਾ ਹਰੇ ਮੇਰੀ ਕਵਨ ਗਤੇ।
ਹਮ ਮੂਰਖ ਅਗਿਆਨ ਸਰਨ ਪ੍ਰਭ ਤੇਰੀ, ਕਰ ਕਿਰਪਾ ਰਾਖੋ ਮੇਰੀ ਲਾਜ ਪਤੇ।
ਇਹ ਇਹ ਧਿਆਨ ਨਾਲ ਇਸੇ ਤਰ੍ਹਾਂ ਹੀ ਵਿਸਰਾਮ ਲਾਉਣਾ ਹੈ।
ਰਹਾਉ।
ਹਮ ਮੂਰਖ ਅਗਿਆਨ, ਇਥੇ ਠਮਕ ਹੈ। ਸਰਨ ਪ੍ਰਭ ਤੇਰੀ, ਇਥੇ ਵਿਸਰਾਮ ਹੈ। ਕਰ ਕਿਰਪਾ, ਇੱਥੇ ਥੋੜਾ ਠਹਿਰਾ। ਰੱਖੋ ਮੇਰੀ ਲਾਜ, ਇੱਥੇ ਠਮਕ ਲਾ ਦੇਣੀ ਹੈ। ਲਾਜ ਪਤੇ ਨਹੀਂ ਕਹਿਣਾ, ਰੱਖੋ ਮੇਰੀ ਲਾਜ ਪਤੇ।
ਰਹਾਉ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਾਇਲੇ।
ਊਬ ਬੱਬੇ ਨਾਲ ਨਹੀਂ ਕਹਿਣਾ, ਭੱਬਾ ਉਚਾਰਨ ਕਰਨਾ। ਊਬ।
ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾ ਭਾਲੇ।
ਡਾਂ ਤੇ ਬਿੰਦੀ ਨਹੀਂ ਲਾਉਣੀ, ਚਾਰੇ ਕੁੰਡਾ ਭਾਲੇ।
ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾ ਭਾਲੇ। ਮਰਨ ਲਿਖਾਏ ਮੰਡਲ ਮਹਿ ਆਏ, ਜੀਵਨ ਸਾਜਹਿ ਮਾਈ। ਏਕ ਚੱਲੇ ਹਮ ਦੇਖਹਿ ਸੁਆਮੀ, ਭਾਹਿ ਬਲੰਤੀ ਆਈ। ਨਾ ਕਿਸੀ ਕਾ ਮੀਤ ਨਾ ਕਿਸੀ ਕਾ ਭਾਈ, ਨਾ ਕਿਸੈ ਬਾਪ ਨਾ ਮਾਈ।
ਇਹ ਤਿੰਨ ਨਾ ਪਦ ਮੁਕਤੇ ਆਏ ਹਨ, ਇਹਨਾਂ ਦਾ ਉਚਾਰਨ ਹੈ ਨਾ। ਇੱਕ ਨੰਨੇ ਕੰਨਾ ਨਾ ਹੈ, ਉਸ ਨੂੰ ਲਮਕਾ ਕੇ ਬੋਲਣਾ ਹੈ, ਨਾ।
ਪ੍ਰਣਵਤ ਪ੍ਰਣਵਤ ਨਾਨਕ ਜੇ ਤੂੰ ਦੇਵਹਿ, ਅੰਤੇ ਹੋਏ ਸਖਾਈ।
ਰਾਮ ਕਲੀ ਮਹੱਲਾ ਪਹਿਲਾ। ਸਰਬ ਜੋਤ ਤੇਰੀ ਪਸਰ ਰਹੀ, ਜਹ ਜਹ ਦੇਖਾ ਤਹ ਨਰ ਹਰੀ।
ਤਹ ਨਰਹਰੀ।
ਤਹ ਜੀਵਨ ਤਲਬ ਨਿਵਾਰ ਸੁਆਮੀ।
ਨਿਵਾਰ ਪਦ ਤੇ ਵਿਸਰਾਮ ਲਾਉਣਾ ਹੈ। ਜੀਵਨ ਤਲਬ ਨਿਵਾਰ ਸੁਆਮੀ।
ਅੰਧਕੂਪ ਮਾਇਆ ਮਨ ਗਾਡਿਆ, ਕਿਉ ਕਰ ਉਤਰੋ ਪਾਰ ਸੁਆਮੀ।
ਹਾਂਜੀ, ਕਿਉ ਕਰ ਉਤਰੋ ਪਾਰ, ਇਥੇ ਠਮਕ, ਸੁਆਮੀ।
ਰਹਾਉ। ਜਹ ਪੀਤਰ ਘਾਟ ਭੀਤਰ ਬਸਿਆ, ਬਾਹਰ ਕਾਹੇ ਨਾਹੀ। ਤਿਨ ਕੀ ਸਾਰ ਕਰੇ ਨਿਤ ਸਾਹਿਬ, ਸਦਾ ਚਿੰਤ ਮਨ ਮਾਹੀ। ਆਪੇ ਨੇੜੈ ਆਪੇ ਦੂਰ, ਆਪੇ ਸਰਬ ਰਹਿਆ ਭਰਪੂਰ। ਸਤਿਗੁਰ ਮਿਲੈ ਅੰਧੇਰਾ ਜਾਏ, ਜਹ ਦੇਖਾ ਤਹ ਰਹਿਆ ਸਮਾਏ। ਅੰਤਰ ਸਹਸਾ ਬਾਹਰ ਮਾਇਆ, ਨੈਣੀ ਲਾਗਸ ਬਾਣੀ।
ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਅੰਤਰ ਸਹਸਾ, ਇੱਥੇ ਠਮਕ, ਬਾਹਰ ਮਾਇਆ, ਇੱਥੇ ਵਿਸਰਾਮ, ਨੈਣੀ ਲਾਗਸ ਬਾਣੀ।
ਪ੍ਰਣਵਤ ਨਾਨਕ ਦਾਸਨ ਦਾਸਾ, ਪ੍ਰਤਾਪਹਿ ਗਾ ਪ੍ਰਾਣੀ।
ਇਕੱਠਾ ਹੀ ਪਾਠ ਹੈ। ਗਾ ਪਦ ਦੇ ਵਿੱਚ ਹਾਹੇ ਅਤੇ ਗੱਗੇ ਦੇ ਵਿੱਚ ਡੈਸ਼ ਜੀ ਦੇ ਕੇ ਬੋਲਣੀ ਹੈ। ਪ੍ਰਤਪ ਹੈਗਾ ਪ੍ਰਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।